ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਅੱਜ ਦੇ ਇੱਕ ਹੋਰ ਨਵੇਂ vlog 'ਚ। ਤੇ ਜੀ ਅੱਜ ਹੈ P T M school 'ਚ, ਕਿਉਂਕਿ ਸਾਡੇ ਪੇਪਰ ਹੋ ਗਏ ਨੇ, ਤੀਹ ਤੀਹ ਮਾਰਕਸ ਦੇ ਸਨ। ਤੇ ਅੱਜ ਮੈਂ ਦਮਾਲਾ ਵੀ ਬੰਨਿਆ ਹੋਇਆ, ਸਕੂਲੇ ਜਾਣਾ ਹੈ ਤੇ ਆ ਕੇ vlog ਵੀ ਬਣਾਵਾਂਗੇ। ਤੁਸੀਂ vlog ਪੂਰਾ ਵੇਖਿਓ ਜੀ, ਫੁੱਲਾਂ ਬਾਰੇ vlog ਹੈ। ਆਓ ਜੀ।
ਉਹ ਬ੍ਰਹਮਦੀਪ।
ਚਲੋ ਜੀ, ਹੁਣ ਆਪਾਂ ਆ ਚੁੱਕੇ ਹਾਂ ਸਕੂਲ 'ਚ।
ਕਿੰਨਾ ਸੋਹਣਾ ਸ਼ੂਟ, ਕਿੰਨਾ ਸੋਹਣਾ ਬਣਿਆ ਨਾ।
ਤੇ ਜੀ ਇੱਥੇ ਹੈਪੀ ਨਿਊ ਇਅਰ ਦੇ ਪੋਸਟਰ ਲੱਗੇ ਨੇ, ਕਿਉਂਕਿ ਛੁੱਟੀਆਂ ਤੇ ਹੋ ਗਈਆਂ ਨੇ, ਛੁੱਟੀਆਂ 'ਚ ਕੌਣ ਮਨਾਏਗਾ ਹੈਪੀ ਨਿਊ ਇਅਰ, ਤਾਂ ਕਰਕੇ ਇੱਥੇ ਹੋਰ ਵੀ ਇਹਨਾਂ ਨੇ ਡੈਕੋਰੇਟ।
ਉਹ ਸਾਹਮਣੇ ਜਾਣਾ।
ਤੇ ਜੀ ਅਸੀਂ ਸਕੂਲੋਂ ਹੋ ਕੇ ਆ ਗਏ ਆ। ਤੇ ਆ ਵੇਖੋ, ਆਪਾਂ ਫੁੱਲਾਂ ਲਾਏ ਹੋਏ ਆ। ਆਪਣੇ ਫੁੱਲ jafri ਨੇ। ਸਿਆਲ 'ਚ ਬੜੀ ਧੁੰਦ ਪਈ ਹੈ, ਦਸ ਵੱਜ ਗਏ ਹੋਣਗੇ ਮੇਰੇ ਖਿਆਲ ਨਾਲ। ਇੱਧਰ ਆਪਾਂ ਸਬਜ਼ੀਆਂ ਲਾਈਆਂ ਨੇ, ਇੱਧਰ ਪੱਠੇ ਨੇ।
ਇੱਧਰ ਆਪਣੇ ਫੁੱਲ ਨੇ ਤੇ ਜੀ ਅਸੀਂ ਕੱਲ੍ਹ ਤੁੜਵਾਏ ਸਨ ਫੁੱਲ, ਤੇ ਪਾਣੀ ਵਿੱਚ ਹੈਗਾ ਮੇਰੇ ਖਿਆਲ ਨਾਲ, ਅੰਦਰ ਨਹੀਂ ਜਾ ਸਕਦੇ, ਵੇਖਣਾ ਪੈਣਾ ਮੈਨੂੰ ਲੱਗਦਾ ਹੈਗਾ, ਜਾ ਕੇ ਵੇਖਦੇ ਹਾਂ ਇੱਕ ਵਾਰ। ਤੇ ਜੀ ਅੱਜ ਮੈਂ ਦੁਮਾਲਾ ਬੱਲਿਆ ਬੰਨਿਆ ਸੀ, ਸਕੂਲੇ ਜਾਣਾ ਸੀ। ਚਲੋ ਚਿੜੀਆਂ ਵੇਖੋ, ਇਹ ਚਿੜੀ ਵਿੱਚ ਆ ਕ੍ਰੈਸ਼ ਲੈਂਡਿੰਗ, ਪਾਣੀ ਏ, ਲੈਂਡਿੰਗ ਕਰਕੇ ਵੇਖਣੀ ਪੈਣੀ ਏ। ਓਏ ਹੋਏ ਯਾਰ, ਪਾਣੀ ਤੇ ਹੈ ਵੇ, ਡਰ ਕੇ ਆਗੇ ਜੀਤ ਹੈ। Yes, mission successful. ਚਲੋ ਥੱਲੇ ਜੀ ਆਪਣੇ ਫੁੱਲ jafri ਨੇ, ਜੋ ਕਿ ਤਿੰਨ ਕਲਰ ਚ ਹੁੰਦੇ ਨੇ। ਤੁਹਾਨੂੰ ਮੈਂ ਕਲਰ ਵਿਖਾ ਵੀ ਦੇਣਾ, ਔਰੇਂਜ ਕਲਰ, ਇੱਕ ਆ ਯੈਲੋ ਕਲਰ, ਇੱਕ ਆ ਮਹਿਰੂਨ ਕਲਰ ਹੈ। ਕਮੈਂਟ 'ਚ ਦੱਸਿਓ ਮਹਿਰੂਨ ਕਲਰ ਹੈ ਕਿ ਕਿਹੜਾ ਕਲਰ ਹੈ ਆ ਵਾਲਾ, ਜ਼ਰੂਰ ਦੱਸਿਓ ਕਮੈਂਟ 'ਚ। ਤੇ ਜਿਹਨੇ ਜਿਹਨੇ ਹਾਲੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਛੇਤੀ ਜਾ ਕੇ ਸਬਸਕ੍ਰਾਈਬ ਕਰ ਲਵੋ ਜੀ। ਤੇ ਆਪਾਂ ਹੁਣ ਅੱਗੇ ਨੂੰ ਚੱਲਦੇ ਹਾਂ। ਦੁਬਾਰਾ ਪਾਣੀ ਆ ਗਿਆ, ਪਾਣੀ ਤੂੰ ਜੀਤ ਨਹੀਂ ਸਕਤਾ। ਹਾਏ ਹਾਏ, ਇੱਧਰੋਂ ਵੀ ਗਿੱਲਾ ਜੇ, ਇੱਥੇ ਜਾ ਕੇ ਉੱਥੇ ਜਾ ਕੇ ਫੇਰ ਅੱਗੇ ਨੂੰ ਜਾਣਾ ਪੈਣਾ। ਇੱਥੇ ਵੇਖੋ ਜੀ, ਹਾਲੇ ਸੁੱਕੀ ਹੈ ਮਿੱਟੀ, ਡਾਢੀ ਨਹੀਂ ਹੋਈ ਚੰਗੀ ਤਰ੍ਹਾਂ। ਹਾਂ ਸ਼ੁਕਰ ਸ਼ੁਕਰ, ਇੱਥੇ ਪਾਣੀ ਨਾ ਹੋਵੇ ਬਸ। ਫੁੱਲ ਵਿੱਚ ਟੁੱਟੇ ਪਏ ਨੇ, ਵਿੱਚ ਜੀ ਫੁੱਲ ਕੁਝ ਟੁੱਟੇ ਪਏ ਨੇ ਬੂਟੇ। ਆਹ ਵੇਖੋ ਕੁਝ ਕੁਝ ਛੋਟੇ ਛੋਟੇ ਫੁੱਲ ਵਿੱਚ ਰਹਿੰਦੇ ਨੇ। ਸਟੈਂਡ ਨਾਲ ਠਾਲਾ ਇਹਨੂੰ, ਪਿਊ ਨਹੀਂ ਉੱਠਦਾ।
ਤੁਹਾਨੂੰ ਪੂਰਾ ਵਿਊ ਵਿਖਾਣਾ ਇੱਕ ਵਾਰ। ਪੂਰਾ ਵਿਊ ਆ ਗਿਆ? ਜੇ ਨਹੀਂ ਆਇਆ ਹਾਲੇ ਬਾਅਦ ਚ ਵਿਖਾਣਾ। ਲਾਸਟ ਟਾਈਮ ਭੱਜਦੇ ਭੱਜਦੇ ਪਾਰਕੌਰ ਕਰਨਾ ਜੀ। ਪੀਣ ਦੇਣ ਦੇਣ ਪੀਣ ਪੀਣ ਪਾਣੀ ਆ ਚੱਲਾ ਜੀ। ਹਾਂ, ਆਏ ਇੱਕ ਵਾਰ ਹੋਰ ਪਾਣੀ। ਪਾਣੀ, ਮੈਂ ਤੁਝੇ ਜਿੰਦਾ ਨਹੀਂ ਛੋੜੂੰਗਾ। ਇਧਰੋਂ ਛਾਲ ਨਹੀਂ ਮਾਰ ਸਕਦਾ, ਉੱਥੇ ਨਹੀਂ ਜਾ ਸਕਦਾ, ਬੂਟਾ ਪਿਆ। ਇੱਥੇ ਜਾਵਾਂਗਾ, ਉਧਰ ਕੱਚਾ ਹੈ, ਇੱਥੇ ਬੂਟੇ ਲੱਗੇ ਪਏ ਨੇ, ਪਰ ਮੈਂ ਇੱਥੇ ਪੈਰ ਤੇ ਜੀ ਮਿਸ਼ਨ ਸਕਸੈਸਫੁਲ। ਆਓ ਜੀ, ਹੁਣ ਤੁਹਾਨੂੰ ਆਪਾਂ ਸਬਜ਼ੀਆਂ ਵਿਖਾਉਂਦੇ ਹਾਂ। ਆ ਵਿੱਚ ਕੀ ਉੱਗ ਗਿਆ? ਓਏ, ਤੇਰਾ ਨਾਮ ਕੀ ਏ? ਇਹਨੂੰ ਆਪਣਾ ਨਾਮ ਹੀ ਨਹੀਂ ਪਤਾ। ਆ ਭਿੰਡੀਆਂ ਨੇ, ਗਲ ਚੁੱਕੀਆਂ ਨੇ, ਸੜ ਚੁੱਕੀਆਂ ਨੇ, ਇਹਦਾ ਨਾਮ ਆਪਾਂ ਨੂੰ ਪਤਾ ਨਹੀਂ। ਤੇ ਆ ਇਹ ਪੱਤਾ ਗੋਭੀ, ਛੱਕਾ। ਆ ਗੰਢੇ ਨੇ ਕਿੱਥੋਂ ਨੇ ਪਤਾ ਨਹੀਂ। ਆ ਵੀ ਪਤਾ ਨਹੀਂ ਗਾਜਰਾਂ ਗੁਜਰਾਂ ਨੇ। ਆ ਪਾਲਕ ਪੂਲਕ ਏ, ਉਹ ਵੀ ਪਾਲਕ ਪੂਲਕ ਆ। ਮੇਥਰੇ ਮੂਥਰੇ ਨੇ, ਆ ਮੇਥੀ ਏ। ਪਹਿਲਾਂ ਜੀ ਸਬਜ਼ੀਆਂ ਸਾਡੀਆਂ ਇੱਥੇ ਲੱਗੀਆਂ ਸਨ।